ਹਾਂਜੀ, ਬੱਚਾ ਵੀਰ ਜੀ ਦੇ ਮਗਰ।
ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ।
ਵੀਹਾਂ ਦਿਨਾਂ ਦੀ ਸੂਈ ਹੈ ਦੋਸਤੋ, ਮਗਰ ਬੱਚਾ। ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ?
ਉਹਦੇ ਵੀਰ ਜੀ ਬਾਰਾਂ ਬਾਰਾਂ ਤੇਰਾਂ ਬਾਰਾਂ ਬਾਰਾਂ ਲਾ ਲਓ, ਗਿਆਰਾਂ ਲਾ ਲਓ, ਬਾਰਾਂ ਪੱਠਾ ਟੱਕਾ ਥੋੜਾ ਘੱਟ ਹੋਣਾ।
ਹਾਂ ਹਾਂ ਬਾਰਾਂ ਕੁ ਲੀਟਰ ਜਿਹੜਾ ਆਪਾਂ ਬਿਲਕੁਲ ਮਿਣਤੀ ਵਾਲਾ ਹਨਾ।
ਬਾਰਾਂ ਕਿਲੋ ਗਿਣ ਕੇ ਚੱਲੋ ਵੀਰ ਜੀ। ਹਾਂ, ਮਿੰਤੀ ਵਾਲਾ ਜਿਹੜਾ ਬਾਰਾਂ ਲੀਟਰ, ਬਾਰਾਂ ਕਿਲੋ ਮਿੰਤੀ ਵਾਲਾ ਜੋ।
ਲਓ ਵੀ ਬਾਰਾਂ ਕਿਲੋ ਜਿਹੜਾ ਦੋਸਤੋ ਮਿਣਤੀ ਵਾਲਾ ਦੁੱਧ ਆ। ਬੂਥੀ ਬਾਥੀ ਬਹੁਤ ਸੋਹਣੀ ਆ।
ਹਾਂਜੀ
ਹਾਈਟ ਕੱਦ ਜਿੱਦਾਂ ਕਿ ਆਪਾਂ ਨਾਰਮਲ ਚਲੋ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਕੱਦ ਓਡਾ ਕੁ ਹੈਗਾ ਇਸ ਵੈੜ ਦਾ, ਠੀਕ ਆ ਜੀ। ਸੋ ਦੂਜਾ ਸੂਆ, ਬੂਥੀ ਬਾਥੀ ਬਿਲਕੁਲ ਤੁਹਾਡੇ ਸਾਹਮਣੇ, ਜਿੱਦਾਂ ਕਿ ਜਰਸੀ ਦਾ ਫੇਸ ਹੁੰਦਾ, ਛੋਟਾ ਫੇਸ, ਕੰਨ ਬਿਲਕੁਲ ਛੋਟਾ, ਬੋਦੀ ਵੇਲ ਵੂਲ ਚੰਗੀ ਸੋਹਣੀ ਆ। ਤੇ ਥਣ ਖਾਸ ਤੌਰ ਤੇ ਆਪਾਂ ਜ਼ਿਕਰ ਜ਼ਰੂਰ ਕਰ ਦਿੰਦੇ ਆ ਵੀ ਥਣ ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ।
ਸੋ ਚਵਾਈ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਚਾਹੇ ਕੋਈ ਭੈਣ ਚ ਹੋਵੇ, ਭਰਾ ਚ ਹੋਵੇ, ਠੀਕ ਆ। ਹਾਂ ਵੀ ਤੇ ਐ ਨੂੰ ਮੁੜਿਆ ਜੇ, ਇੱਥੇ ਇੱਥੇ ਰੋਕਿਆ ਜੇ। ਬਾਕੀ ਨਾੜ ਨੂੰ ਵਿਖਾਉਣੇ ਆ ਲੇਵੇ ਤੇ, ਕਰੋ ਚੈੱਕ।
ਹਾਂਜੀ, ਵੇਖੋ ਵੀਰ ਜੀ।
ਸੋ ਵੇਨ ਸਪੂਨਸ ਲੇਵੇ ਦੇ ਉੱਪਰ ਤੋਂ ਤੁਸੀਂ ਦੇਖ ਸਕਦੇ ਮੋਟੀ ਨਾੜ, ਮੁੱਠੀ ਵਾਲਾ ਥਣ, ਵਿਰਲ ਵੰਡ ਚੰਗੇ ਆ, ਚੌਂ ਥਣਾਂ ਦੇ ਵਿੱਚ ਸਪੇਸ ਗੈਪ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਚਾਹੇ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰ ਲਓ।
ਵੀਰ ਜੀ ਐਂ ਦੁੱਧ ਵੀਰ ਜੀ ਉਹ ਨਾ ਹੋਊ ਵੀਰ ਜੀ, ਕੋਈ ਛੱਟਾ ਕੰਮ ਨਹੀਂ ਹੁੰਦਾ ਵੀਰ ਜੀ।
ਆਹ ਦੇਖੋ ਜੀ।
ਹਾਂਜੀ
ਸੋ ਪਰਲੇ ਪਾਸੇ ਇੱਕ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਫਾੜੀ ਵਾਲਾ ਲੇਵਾ ਜੇ।
ਹਾਂਜੀ।
ਹੁਣ ਮਾਰਨਿੰਗ ਬਿੰਦੇ ਦਸ ਕੁ ਵਜੇ ਦਾ ਟਾਈਮ ਆ, ਚਵਾਈ ਇਹਦੀ ਕਰਤੀ ਸੀ?
ਚਵਾਈ ਜੀ ਕਰਨੀ ਵੀਰ ਜੀ, ਉਹ ਕੰਮ ਨਹੀਂ ਕਰਨੀ ਵੀਰ ਜੀ।
ਹਜੇ ਕਰਨੀ ਸੀ ਹਨਾ।
ਹਾਂਜੀ, ਚਵਾਈ ਕਰਨੀ ਜੀ ਵੀਰ ਜੀ।
ਠੀਕ ਆ ਵੀਰੇ। ਲਓ ਜੀ, ਚਵਾਈ ਹਜੇ ਕਰਨ ਵਾਲੀ ਆ। ਤੇ ਕੱਲ ਸ਼ਾਮ ਨੂੰ ਚਵਾਈ ਕਿੰਨੇ ਕੁ ਵਜੇ ਕਰਤੇ ਸੀ?
ਹਾਂਜੀ। ਆ ਵੀਰ ਜੀ ਛੇ ਸਾਢੇ ਛੇ ਕੀਤੀ ਵੀਰ ਜੀ।
ਛੇ ਸਾਢੇ ਛੇ ਵਜੇ, ਠੀਕ ਆ ਜੀ। ਤੇ ਅੱਜ ਵੀ ਤਕਰੀਬਨ ਚਲੋ ਛੇ ਸਾਢੇ ਛੇ ਸੱਤ ਵਜੇ ਚਵਾਈ ਕਰਨੀ ਸੀ, ਫਿਲਹਾਲ ਵੀਡੀਓ ਜਲਦੀ ਪਾਉਣੀ ਸੀ, ਇਸ ਕਰਕੇ ਮੇਰਾ ਭਰਾ ਚਵਾਈ ਦੀ ਡਕਾਈ ਸੀ ਆਪਾਂ ਬਿੰਦੇ ਨੂੰ ਕਹਿ ਕੇ, ਠੀਕ ਆ।
ਹਾਂਜੀ ਹਾਂਜੀ, ਵੀਡੀਓ ਪਾਉਣ ਕੀਤੀ ਨਹੀਂ ਵੀਰ ਜੀ। ਹਾਂਜੀ ਹਾਂਜੀ
ਕੋਈ ਵੀ ਭਰਾ ਆਪਦੀ ਦੋ ਡੰਗ ਚੋ ਕੇ ਤਸੱਲੀ ਕਰੇ। ਸੋ ਸਫਾਈਆਂ ਸਫੂਈਆਂ ਬਹੁਤ ਨੇ, ਠੀਕ ਆ ਜੀ। ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਕੋਈ ਭੂਰ, ਕੋਈ ਛੱਟਾ, ਚਾਹੇ ਕੋਈ ਥਣ ਦੀ ਵਾਧ ਘਾਟ, ਉਹ ਬਿੰਦੇ ਤੋਂ ਪੁੱਛ ਲੈਂਦੇ ਆ। ਬਿੰਦੇ, ਕੋਈ ਕਿਸੇ ਰਕਮ ਦੀ ਥਣਾਂ ਦੀ ਵਾਧ ਘਾਟ?
ਹਾਂਜੀ। ਨਹੀਂ ਵੀਰ ਜੀ, ਇੱਕ ਭੋਰਾ ਹੋਊ ਨਾ ਬੂੰਦ ਭਰੋਣਾ ਕਿਤੇ ਵੀਰ ਜੀ, ਚੋ ਨਾ ਮਾਰੀ ਹੋਵੇ ਡੰਗ ਵੀਰ ਜੀ ਕੋਈ ਵੀ।
ਠੀਕ ਹੈ ਭਰਾ, ਆਹ ਚੈੱਕ ਕਰੋ, ਠੀਕ ਆ ਜੀ।
ਹਾਂਜੀ
ਆਹ ਦੇਖੋ,
ਹਾਂਜੀ। ਥਣ ਵੇਲਾ ਲੱਗਾ, ਚੌਂ ਗੁੱਠਾਂ ਲੱਗੇ ਥਣ ਇਹਨੂੰ।
ਹਾਂ ਵੇਖੋ ਮੇਰੇ ਭਰਾ, ਠੀਕ ਆ ਜੀ। ਸੋ ਸਫਾਈ ਦਾ ਰਲੇਵਾ, ਬਾਕੀ ਵੇਨ ਸਲੇਵੇ ਦੇ ਉੱਪਰ ਚੰਗੀ ਆ।
ਹਾਂਜੀ
ਮੇਰਾ ਭਰਾ ਜਿੰਨਾ ਕੁ ਤੁਸੀਂ ਪਾ ਲਓਗੇ, ਜਿੰਨੀ ਕੁ ਸੇਵਾ ਕਰ ਲਓਗੇ, ਦੁੱਧ ਓਨਾ ਕੁ ਦੇ ਦੂਗੀ ਕਰਮਾਂ ਦੀ।
ਹਾਂਜੀ।
ਤੇ ਬਿੰਦੇ ਵੀਰ, ਮੁੱਲ ਡਿਮਾਂਡ ਕੀ ਰੱਖੀ ਇਹਦੀ?
ਮੁੱਲ ਵੀਰ ਜੀ ਜਾਇਜ਼ ਕਰਨੇ ਆਪਾਂ।
ਹਾਂਜੀ,
ਮੁੱਲ ਇਹਦੀ ਪੂਰੇ ਪੰਜਾਹ ਦੇ ਦਈਏ।
ਪੂਰੇ ਪੰਜਾਹ ਦੀ।
ਹਾਂ
ਇਹ ਬਿੰਦੇ ਪੰਜਾਹ ਦੇ ਵਿੱਚੋਂ ਕਿੰਨੇ ਕੁ ਦੀ ਐਂਡ ਤੋਂ ਐਂਡ ਜਾਊਗੀ?
ਵੀਰ ਜੀ, ਇੱਕੋ ਫਿਰ ਮਾਰੀ ਕਸਰਾਂ ਫਿਰ ਵੀਰ ਜੀ ਪੂਰੇ ਪੰਤਾਲੀ ਹਜ਼ਾਰ ਦੀ ਪਹੁੰਚ ਹੋਣੀ ਸੌ ਕਿਲੋਮੀਟਰ ਤੱਕ ਇਹਦੀ।
ਇੱਕ ਹੀ ਪੂਰੀ ਛਾਲ ਮਾਰਨੀ ਹੈ, ਨਾਲੇ ਪਹੁੰਚ ਵੀ ਕਰ ਦਈਏ।
ਹਾਂ, ਪੰਤਾਲੀ ਪਹੁੰਚ ਕਰ ਦੋ
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਹੋਊਗੀ ਸੌ ਕਿਲੋਮੀਟਰ ਤਾਈਂ।
ਸੌ ਕਿਲੋਮੀਟਰ ਤੱਕ ਆ।
ਬਿੰਦੇ ਤਾਜੀ ਸੂਈ ਹੈ ਨਾ, ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਤਾਜੀ ਤਾਜੀ ਵੀਰ ਜੀ। ਇਹਨੂੰ ਵੀ ਤੀਜਾ ਦਿਨ ਅੱਜ ਨਾੜੂਆ ਨਾਲ।
ਤੀਜਾ ਦਿਨ। ਕੀ ਮਗਰ?
ਹਾਂ, ਤੀਜਾ। ਇਹਦੇ ਮਗਰ ਵੱਛੀ ਵੀਰ ਜੀ ਆ, ਨਾੜੂਆ ਨਾਲ ਇਹਦੇ ਮਗਰ ਵੱਛੀ ਜੋ।
ਮਗਰ ਇਹਦੇ ਵੱਛੀ ਆ ਗਈ ਹੈ ਨਾ। ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਮਗਰ ਵੱਛੀ ਆ, ਤੀਜਾ ਦਿਨ ਹੈ ਨਾ।
ਹਾਂਜੀ, ਇਹ ਤੀਜਾ ਦਿਨ ਇਹਦਾ ਵੀਰ।
ਆਹ ਦੇਖੋ, ਆਹ ਕਰੋ ਚੈੱਕ।
ਦੁੱਧ ਤੋਂ ਭਲਾ ਬੋਲਾ ਤਾਂ ਕੀ ਦੁੱਧ ਤੋਂ ਭਲਾ ਜਾਂਦਾ ਉਦੋਂ ਹੀ ਜੋ ਚੋਈ ਜਾਂਗੇ।
ਇਹ ਬੋਲਾ ਕਿੰਨਾ ਕੁ ਇਸ ਵਕਤ?
ਬੋਲਾ ਵੀਰ ਜੀ ਬਾਰਾਂ ਹੋਵੇ ਤੇਰਾਂ ਹੋ ਜੇ ਇੰਨਾ ਜੋ ਥੱਲੇ।
ਚੰਗਾ ਫਿਰ ਤੇ ਹੈਨਾ।
ਬਹੁਤ ਜ਼ਿਆਦਾ ਵੀਰ ਜੀ, ਬਹੁਤ ਜ਼ਿਆਦਾ ਚੰਗੀ ਵੱਛੀ ਸਫਾਈ।
ਠੀਕ ਆ।
ਲਓ ਜੀ, ਬੋਲਾ ਗਿਆਰਾਂ ਬਾਰਾਂ ਬਾਰਾਂ ਲੀਟਰ ਬੋਲੇ ਬੋਲਾ ਬਾਰਾਂ ਤੋਂ ਉੱਤੇ।
ਦੇਖੋ ਇਹ ਬਾਰਾਂ ਬਾਰਾਂ ਉੱਤੇ ਵੀਰ ਜੀ, ਬਾਰਾਂ ਤੋਂ ਬਾਹਰ ਵਾ।
ਹਾਂ, ਆ ਕਰੋ ਚੈੱਕ।
ਹਾਂਜੀ, ਇਹ ਬੋਲੇ ਬਾਹਰ ਨਿਕਲੇ ਵੀਰ ਜੀ, ਫਿਰ ਭਰਾਈ ਪੰਦਰਾਂ ਸੋਲਾਂ ਕਿਲੋ ਵੀ ਇਹ ਚੱਕਰ ਆ।
ਹਾਂ, ਵੀ ਸੌਖਾ ਦੁੱਧ ਚਵਾ ਜਾਓ ਤੇਰੇ ਖਿਆਲ ਨਾਲ।
ਹਾਂਜੀ, ਪੰਦਰਾਂ ਸੋਲਾਂ ਕਿਲੋ ਗੜੀ ਸੇਵਾ ਦੇ ਵੀਰ ਜੀ ਸਾਰਾ ਕੰਮ ਹੋਣਾ ਜੋ।
ਹਾਂ, ਬਾਕੀ ਗੋਲਾ ਗਾਲਾ ਚੰਗਾ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦਾ।
ਬੂਥੀ ਬਾਥੀ ਚੰਗੀ ਆ, ਫੇਸ ਕੁਆਲਿਟੀ ਸਟ੍ਰੇਟ ਪਟਾ, ਕੰਨ ਛੋਟਾ ਤੇ ਮਗਰ ਬੱਛੀ ਆ ਪੂਰੀ ਕੁਆਲਿਟੀ ਵਾਲੀ।
ਹਾਂਜੀ ਹਾਂਜੀ,
ਤੇ ਵਜਨ ਲੋਡ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਬਾਜ ਆ, ਉੱਤੋਂ ਪਿੰਡੇ ਦੀ ਚਮਕ ਦਮਕ ਬੜੀ ਆ।
ਬਹੁਤ ਜ਼ਿਆਦਾ ਵੀਰ ਜੀ।
ਵੇਖੋ, ਆ ਵੇਖੋ ਜੀ, ਪਲੀ ਪਲੋਸੀ ਆ ਕਰਮ ਵਾਲੀ। ਚਲੋ ਸੂਸ ਵਾ ਕੇ ਥੋੜਾ ਪਸ਼ੂ ਇੱਕ ਵਾਰੀ ਬੱਚਾ ਆਉਂਦਾ ਬਾਹਰ, ਥੋੜਾ ਜਿਹਾ ਸੂਸ ਵਾ ਕੇ ਪਸ਼ੂ ਇੱਕ ਵਾਰੀ ਤਹਿ ਜੇ ਵਿੱਚ ਆ ਹੀ ਜਾਂਦੇ ਆ, ਠੀਕ ਆ ਜੀ।
ਥੋੜੀ ਕੁ ਵੀਰ ਜੀ ਹੁੰਦਾ ਹੀ ਫਰਕ ਪੈਂਦਾ ਦਿਹਾੜੀ ਦਾ।
ਉਤੋਂ ਥੋੜਾ ਜਿਹਾ ਸਿਆਲੀ ਦਿਹਾੜੀਆਂ ਨੇ ਤੇ ਬਾਕੀ ਪੱਠਾ ਡੱਕਾ ਜਿਵੇਂ ਜਿਵੇਂ ਤੁਸੀਂ ਪਾਓਗੇ, ਜਿਵੇਂ ਜਿਵੇਂ ਸੇਵਾ ਕਰੋਗੇ, ਦੁੱਧ ਇਹਨੇ ਕਰਮ ਵਾਲੀ ਨੇ ਚਵਾਈ ਜਾਣਾ ਚੰਗਾ ਹੀ, ਕਿਉਂਕਿ ਲੇਵੇ ਕੁਆਲਿਟੀ ਤੋਂ ਪਤਾ ਲੱਗ ਹੀ ਜਾਂਦਾ ਭਰਾਵਾਂ ਨੂੰ।
ਹਾਂਜੀ, ਥੋੜਾ ਘੱਟ ਵੀਰ ਜੀ ਅਜੇ। ਹਾਂਜੀ
ਕੋਈ ਨਾਰਮਲ ਦਰਮਿਆਨੀ, ਕੋਈ ਥੋੜੀ ਬਹੁਤੀ ਕੋਈ ਭਲੂਣ ਭਲਾਣ ਤੁਹਾਨੂੰ ਮਾੜੀ ਮੋੜ ਦਿਖਾਈ ਦੇ ਸਕਦੀ ਆ, ਉਦਾਂ ਪੂਰੀ ਸਾਫ ਸੁਥਰੀ ਆ ਕਰਮ ਵਾਲੀ, ਠੀਕ ਆ ਜੀ।
ਹਾਂਜੀ
ਕੋਈ ਬੱਚੇ ਦਾ ਪਸ਼ੂ ਕਰਦਾ ਕਿਉਂਕਿ ਤਾਜੀ ਸੂਈ ਆ ਤੇ ਉਦਾਂ ਠੰਡੀ ਮਿੱਠੀ ਆ।
ਹਾਂਜੀ।
ਬਿੰਦੇ ਕੋਈ ਵੰਗਾ ਰਸੀ ਪਾ ਲਿਆ ਉਹਨੂੰ?
ਨਹੀਂ ਵੀਰ ਜੀ, ਪਾਉਂਦੇ ਇਹਨੂੰ ਵੀ ਵੰਗਾ ਨਹੀਂ ਲਾਇਆ ਵੀਰ ਜੀ ਇਹਨੂੰ ਵੀ।
ਠੀਕ ਹੈ ਭਰਾ, ਠੀਕ ਹੈ ਜੀ, ਠੀਕ ਹੈ।
ਉਹ ਜੀ ਵੀਰ ਜੀ ਭਲਾ ਸੁਣੀ ਆਈਆਂ ਥਣਾ ਨੂੰ ਭਾਲ ਵਾਏ ਚੱਕਰ ਆ।
ਹਾਂ, ਆਹ ਦੇਖੋ ਜੀ, ਠੀਕ ਆ ਜੀ। ਇੱਧਰ ਵਿਖਾ ਦੇਣੇ ਲੱਗ ਗਿਆ ਤੁਹਾਨੂੰ ਮਾੜੀ ਮੋਟ ਭਲੂਣ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਆ ਰੈੱਡ ਰੈੱਡ ਜੀ।
ਹਾਂਜੀ ਹਾਂਜੀ।
ਸੋ ਚਵਾਈ ਚਵੂਈ ਦੇ ਵਿੱਚ ਕੋਈ ਗੱਲਬਾਤ ਨਹੀਂ ਹਨਾ।
ਨਹੀਂ ਵੀਰ ਜੀ, ਇੱਕ ਨੰਬਰ ਚਵਾਈ ਵੀਰ ਜੀ, ਭਲਾ ਸੁਣੀ ਆਈ ਵੱਛੀ ਨੂੰ।
ਹਾਂ ਬਿੰਦੇ ਕੀ ਮੁੱਲ ਕੀ ਡਿਮਾਂਡ ਰਹੂਗੀ?
ਵੀਰ ਜੀ ਪੈਂਹਠ ਦੇ ਦਈਏ, ਪੈਂਹਠ
ਹੈ ਹੁਣ ਪੈਂਹਠ ਪੂੰਠ ਨਾ ਕਰੀਏ, ਪੈਂਹਠ ਸੱਤਰਾਂ ਦੇ ਚੱਕਰ 'ਚ ਨਾ ਰਹੀਏ, ਕੋਈ ਜਾਇਜ਼ ਕਰਕੇ ਦੇ ਦਈਏ
ਵੀਰ ਜੀ, ਫਿਰ ਪੂਰੇ ਸੱਠ ਹਜ਼ਾਰ ਦੀ ਪਾਵਾਂ ਸੌ ਕਿਲੋਮੀਟਰ ਤੱਕ।
ਪੂਰੇ ਸੱਠ ਦੀ।
ਹਾਂਜੀ,
ਵੇਖ ਲੈ, ਪੂਰੇ ਸੱਠ ਦੀ ਪਹੁੰਚਾ ਦਈਏ,
ਦੋ ਵੀਰ ਜਾਣ ਦੋ, ਅਠਵੰਜਾ ਜਿੱਥੇ ਜਾਣ ਦੋ, ਕੁਛ ਨਹੀਂ ਹੁੰਦਾ ਵੀਰ ਜੀ।
ਅਠਵੰਜਾ ਦੀ ਚੱਕੋ ਜੀ।
ਹਾਂਜੀ,
ਲਓ ਜੀ, ਅਠਵੰਜਾ ਹਜ਼ਾਰ ਦੀ ਆ ਬਿੰਦੇ ਦਾ ਅੱਡਾ ਹੈ, ਬਿੰਦੇ ਦਾ ਕਿੱਲਾ, ਠੀਕ ਆ ਜੀ।
ਪਹੁੰਚ ਹੋਣੀ ਜੋ।
ਬਿੰਦਾ ਦਾ ਵੀ ਆਪਾਂ ਕਿਹੜਾ ਵੀ ਕਿਸੇ ਤੋਂ ਪੁੱਛ ਗਿੱਛ ਕਰਨੀ ਆ, ਵੀ ਮਾਲ ਜਾਇਜ਼ ਹੀ ਦੇਣਾ।
ਹਾਂ ਹਾਂਜੀ, ਮਾਲ ਵੀਰ ਜੀ ਵੀਰ ਜੀ ਘਰੇ ਚਵਾ ਕੇ ਆਈਦਾ, ਲਵਾ ਕੇ ਚਵਾ ਕੇ ਫਿਰ ਆਈਦਾ ਵੀਰ ਜੀ।
ਚੰਗੀ ਗੱਲ ਆ।
ਅਗਲਾ ਆਖੇ ਚੋਲਾ ਚੱਕ ਲੈ ਫਿਰ ਪੈਸੇ ਦੋ ਸਾਨੂੰ ਵੀਰ ਜੀ, ਗੜੀ ਇਹ ਚੱਕਰ ਹੋ ਜਾਂਦਾ ਵਾ।
ਹਾਂ, ਸਹੀ ਆ ਜੀ,
ਆਪਾਂ ਸੌ ਰੁਪਏ ਸਾਈ ਨਹੀਂ ਪਵਾਉਂਦੇ ਛੇਤੀ ਕੀਤਾ, ਮੈਂ ਨਾ ਆਖਦਾ ਕੋਈ ਤਬਾਰ ਵੀ ਹੁੰਦਾ ਵੀਰ ਜੀ ਕੀਆਂ ਦੇ, ਇਹ ਚੱਕਰ ਹੋ ਜਾਂਦਾ ਵੀਰ ਜੀ।
ਸਹੀ ਹੈ, ਸਹੀ ਹੈ, ਬਿਲਕੁਲ।
ਮਾਲ ਆਪਣਾ ਖਰਾ ਵਾ, ਅਗਲੇ ਦਾ ਸਾਹਮਣੇ ਖਰਾ, ਆਪਣਾ ਵੀ ਦੱਸੋ ਰਿਆਇਤ ਵੀ ਹੈਗੀ ਮਾਲ ਜੀ ਆ ਕੇ, ਇਹ ਚੱਕਰ ਜੀ ਵੀਰ ਜੀ।
ਹਾਂ, ਬਸ ਬਸ ਬਸ, ਬਿਲਕੁਲ।
ਹਾਂਜੀ।